ਬਿੱਲ ਮਾਫ ਕਰਤੇ ਘਰਾਂ ਦੇ, ਥੈਲਾ ਪੰਜ ਕਿਲੋ ਘਟਾਤਾ, ਇਹ ਟਾਂਕਾ ਹੀ ਹੈ।
ਹੈ ਤਾਂ ਭਗਵੰਤ ਮਾਨ ਵੀ ਵਧੀਆ। ਉਹ ਟਾਈਮ ਵਿੱਚ ਮੈਂ ਨਾਭੇ ਦੇਖਿਆ, ਗਾਉਣ ਗਿਆ ਤਾ ਨਾਭੇ, ਜਮਾਂ ਹੀ ਬੋਦਾ ਦਾ, ਹੁਣ ਬਾਗੜ ਬਿੱਲੇ ਵਰਗਾ ਹੋਇਆ ਪਿਆ।
ਚਮਕੌਰ ਸਾਹਿਬ ਚੰਨੀ ਨੇ ਜਿਹੜਾ ਬਣਾਇਆ, ਉਹ ਅੱਜ ਤਾਈਂ ਕਿਸੇ ਨੇ ਨਹੀਂ ਬਣਾਇਆ।
ਤੁਹਾਡੇ ਐਮਐਲਏ ਦਾ ਨਾਮ ਵੀ ਚੰਨੀ ਹੈ।
ਨਾ ਨਾ, ਇਹ ਕੁਝ ਨਹੀਂ ਹੈ, ਇਹਦਾ ਆਟੇ ਮਾ ਨੂਣ ਵੀ ਨਹੀਂ ਹੈ। ਲੈ ਇਹਨੇ ਕਿਹਾ।
ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਮਾਹੌਲ ਪੂਰੀ ਤਰੀਕੇ ਨਾਲ ਭਖ ਚੁੱਕਿਆ। ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ। ਉਹਦੇ ਵਿੱਚ ਚਮਕੌਰ ਸਾਹਿਬ ਵੀ ਆਉਂਦਾ ਹੈ, ਜਿੱਥੇ ਸਾਬਕਾ ਸੀਐਮ ਚਰਨਜੀਤ ਸਿੰਘ ਵੀ ਸੰਬੰਧ ਰੱਖਦੇ ਨੇ ਤੇ ਹੁਣ ਚੋਣ ਮੈਦਾਨ ਦੇ ਵਿੱਚ ਸਾਰੇ ਲੀਡਰ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ, ਪਰ ਕਿਸ ਤਰੀਕੇ ਦਾ ਮਾਹੌਲ ਨਜ਼ਰ ਆ ਰਿਹਾ? ਅਸੀਂ ਚਮਕੌਰ ਸਾਹਿਬ ਦੇ ਇੱਕ ਪਿੰਡ ਦੇ ਬਾਹਰ ਬੈਠੇ ਹਾਂ, ਪਿੰਡ ਦੇ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਉਹਨਾਂ ਨੇ ਆਪਣੀ ਅੱਸੀ ਨੱਬੇ ਸਾਲ ਦੀ ਉਮਰ ਦੇ ਵਿੱਚ ਕਿਸ ਤਰੀਕੇ ਦਾ ਤਜਰਬਾ ਹੰਢਾਇਆ ਤੇ ਲੀਡਰਾਂ ਦੇ ਬਾਰੇ ਕੀ ਵਿਚਾਰ ਰੱਖਦੇ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ?
ਗੁਰਨਾਮ ਸਿੰਘ।
ਬਾਬਾ ਜੀ, ਤੁਸੀਂ ਲੰਬਾ ਸਮਾਂ ਦੇਖਿਆ, ਸਾਰੀਆਂ ਸਿਆਸੀ ਧਿਰਾਂ ਨੂੰ ਦੇਖਿਆ, ਨਵੀਂ ਵੀ ਦੇਖ ਲਈ ਆਮ ਆਦਮੀ ਪਾਰਟੀ, ਕਿਹੜਾ ਠੀਕ ਲੱਗਿਆ ਫਿਰ?
ਪਾਰਟੀਆਂ ਤਾਂ ਜਦ ਤਾਂ ਬਣਦੇ ਤਾਂ ਹਰੇਕ ਠੀਕ ਆ, ਜਾਂ ਬਣ ਕੇ ਫੇਰ ਘੁੰਮ ਜਾਂਦੇ ਆ,
ਉਹ ਕਿਉਂ?
ਉਹ ਗੱਲ ਹੀ ਨਹੀਂ ਰਹਿੰਦੀ।
ਦੇਖਣ ਹਾਂ ਪੂੰਛ ਪਰ ਖੜਾ।
ਜਦ ਹੁਣ ਪਾਰਟੀ ਬਣਦੀ ਜਾਂ ਤਾਂ ਬਹੁਤ ਕੁਝ ਕਹਿੰਦੇ, ਵਾਅਦੇ ਬਹੁਤ ਕਰਦੀ ਹੈ, ਪਿੰਡ ਦਾ ਸਰਪੰਚ ਬਣਦਾ ਉਹ ਵੀ ਕਰਦਾ, ਜਦ ਬਣ ਜਾਂਦਾ ਜਦ ਫਿਰ ਖਾਨਪੁਰ ਹੋ ਜਾਂਦਾ, ਕੋਈ ਨਾਲੀ ਨਹੀਂ ਸਵਾਰਦਾ, ਕੋਈ ਕੰਮ ਨਹੀਂ ਕਰਾਉਂਦਾ।
ਲੋਕਾਂ ਦਾ ਮਤਲਬ ਲੀਡਰਾਂ ਤੋਂ ਵਿਸ਼ਵਾਸ ਉੱਠ ਚੁੱਕਿਆ ਹੈ।
ਵਿਸ਼ਵਾਸ ਉੱਠ ਚੁੱਕਿਆ, ਕਰਨਾ ਹੀ ਨਹੀਂ ਕੁਛ। ਤੁਸੀਂ ਐਂ ਸੋਚੋ,
ਤੁਹਾਡੇ ਇੱਧਰੋਂ ਡਾਕਟਰ ਚਰਨਜੀਤ ਚਰਨਜੀਤ ਬਣੇ ਨੇ ਉੱਤੇ ਆਪਣਾ ਐਮਐਲਏ, ਉਹਨਾਂ ਨੇ ਕੁਝ ਕਰਿਆ ਹੁਣ ਤੱਕ?
ਉਹਨਾਂ ਨੇ ਚਮਕੌਰ ਸਾਹਿਬ ਬੜਾ ਕੁਝ ਕਰਿਆ। ਚਮਕੌਰ ਸਾਹਿਬ ਦਾ ਚਮਕੌਰ ਸਾਹਿਬ ਚੰਨੀ ਨੇ ਜਿਹੜਾ ਬਣਾਇਆ, ਉਹ ਅੱਜ ਤਾਈਂ ਕਿਸੇ ਨੇ ਨਹੀਂ ਬਣਾਇਆ।
ਸਾਬਕਾ ਸੀਐਮ ਨੇ।
ਹਾਂ, ਉਹਨਾਂ ਨੇ ਚਮਕੌਰ ਦਾ ਜਿਹੜਾ ਗੁਰਦੁਆਰੇ ਦਾ ਗੰਦ ਕੱਢਤਾ।
ਠੀਕ ਹੈ। ਹੂੰ
ਅੱਛਾ, ਲੋਕਾਂ ਦਾ ਅੱਜ ਕੱਲ੍ਹ ਹਜ਼ਾਰ ਰੁਝਾਨ ਆ ਵੀ ਲੋਕ ਵੀ ਉਹੋ ਜਿਹੇ ਹੋ ਗਏ, ਜਿਹੜਾ ਚੰਗਾ ਉਹਨੂੰ ਵੀ ਮਾੜੇ ਦੇ ਬਰਾਬਰ ਰੱਖਦੇ ਆ।
ਹੂੰ
ਉੱਥੇ ਵੀ ਪਾਰਟੀ ਬਾਜੀ ਆ ਜਾਂਦੀ ਆ। ਬੰਦਾ ਵੋਟ ਉਹਨੂੰ ਪਾਓ ਜਿਹੜਾ ਬੰਦਾ ਵਧੀਆ।
ਠੀਕ ਹੈ।
ਹਾਂ
ਤੁਸੀਂ ਫਿਰ ਦੋ ਸਾਲ ਤੋਂ ਭਗਵੰਤ ਮਾਨ ਨੂੰ ਵੀ ਦੇਖਿਆ, ਲੋਕ ਕਹਿੰਦੇ ਵੀ ਅਸੀਂ ਨਵਾਂ ਦੇਖਣਾ ਹੁਣ, ਉਹਨੂੰ ਚੁਣ ਲਿਆ, ਉਹਨੇ ਕੀ ਕੁਛ ਕਰਤਾ ਤੁਹਾਡੇ ਵਾਸਤੇ?
ਹਾਂ ਹਾਂ ਉਹਨੇ ਦੋ ਪਾਸੇ ਆ, ਇੱਕ ਪਾਸੇ ਤਾਂ ਵਧੀਆ ਕਰਤਾ, ਦੂਏ ਪਾਸੇ ਟਾਂਕਾ ਲਾਤਾ।
ਉਹ ਕਿਵੇਂ?
ਦੇਖੋ, ਬਿੱਲ ਮਾਫ ਕਰਤੇ ਘਰਾਂ ਦੇ, ਥੈਲਾ ਪੰਜ ਕਿਲੋ ਘਟਾਤਾ, ਇਹ ਟਾਂਕਾ ਹੀ ਹੈ
ਠੀਕ ਹੈ। ਥੈਲਾ ਕਿਹੜਾ?
ਰੇਹ ਦਾ।
ਅੱਛਾ।
ਡੀ ਡੀਜ਼ਲ ਵਧਾ ਦੇਣਾ ਪੰਦਰਾਂ ਰੁਪਈਏ, ਫਿਰ ਪੰਜ ਘਟਾ ਦੇਣਾ। ਇਹ ਇਹ ਇਹਦਾ ਸਾਨੂੰ ਫਾਇਦਾ ਤਾਂ ਜੇ ਟਾਂਕਾ ਨਾ ਲੱਗੇ। ਜੇ ਹੁਣ ਹਾਏ ਹੁਣ ਕੋਈ ਤੋੜਾ ਨਹੀਂ, ਸਰਕਾਰਾਂ ਦੀ ਜਿਹੜੀ ਨੀਤੀ ਹੈ ਇਹ ਸਾਫ਼ ਨਹੀਂ, ਕੰਮ ਕਰਨ ਸਾਫ਼, ਲੋਕ ਆਪੇ ਸਾਥ ਦੇਣ।
ਹੂੰ ਹੂੰ
ਵੋਟ ਬੰਦਾ ਨਹੀਂ ਪੈਂਦੀ, ਵੋਟ ਕੰਮ ਨੂੰ ਪੈਂਦੀ ਹੈ।
ਠੀਕ ਹੈ।
ਹੁਣ ਆਪਾਂ ਕੰਮੀ ਲੋਕ ਐ, ਸਰਪੰਚ ਇਹਨਾਂ ਨੂੰ ਬਣਾਉਣ ਲੱਗ ਗਏ, ਪਰ ਇਹਨਾਂ 'ਚ ਪਾਵਰਾਂ ਕੰਮ ਨਹੀਂ ਕਰ ਸਕਦੇ।
ਹੂੰ
ਇਹ ਕਮਜ਼ੋਰੀ ਹੈ, ਕੋਈ ਕਹੇ ਨਹੀਂ ਲੱਗਦਾ, ਕੋਈ ਗਰਾਂਟ ਦਾ ਪੈਸਾ ਨਹੀਂ ਖਰਚ ਸਕਦੇ, ਉਹਨੂੰ ਚੌਧਰ ਦੇ ਕੇ ਕਿਆ ਕਰਾਂਗੇ?
ਹੂੰ ਇਹ ਮੁਫਤ ਵਾਲੀਆਂ ਸਹੂਲਤਾਂ ਦੱਸੋ ਠੀਕ ਨੇ? ਜਿਵੇਂ ਤੁਸੀਂ ਕਹਿੰਦੇ ਹੋ ਵੀ ਬਿਜਲੀ ਮੁਫਤ ਕਰਤੀ, ਆਟਾ ਦਾਲ ਦੇਤਾ, ਔਰਤਾਂ ਨੂੰ ਵੀ ਹਜ਼ਾਰ ਰੁਪਏ ਕਹਿੰਦੇ ਨੇ।
ਇਹ ਠੀਕ ਹੈ। ਇਹਦੇ ਵਿੱਚ ਇਹਦੇ ਵਿੱਚ ਹੋਰ ਗੱਲ ਹੈ ਜੀ, ਇਹਦੇ ਗੱਲ ਇਹ 'ਚ ਹੋਰ ਆ, ਜਿਹੜੀ ਉਹਨੇ ਬਿਜਲੀ ਕਰੀ ਹੈ ਮੁਫਤ, ਇਹਨੇ ਕਟੌਤੀ ਲਾਤੀ ਵੀ ਛੇ ਸੌ ਯੂਨਿਟ ਥਾਈਂ, ਉਹਦੇ ਵਿੱਚ ਹਰੇਕ ਇਨਸਾਨ ਮੀਟਰ ਕਿੰਨੀ ਜਾ ਕੇ ਦੇਖਣ ਲੱਗੇ ਵੀ ਵੱਧ ਤਾਂ ਨਹੀਂ ਜਲਿਆ। ਇਹ ਫਾਇਦਾ ਕਰਿਆ।
ਠੀਕ ਹੈ।
ਜਦੋਂ ਤੀਵੀਆਂ ਨੇ ਸਾਰੇ ਪੱਖੇ ਚੱਲੀ ਜਾਣੇ, ਟੀ ਵੀ ਤੇ ਚੱਲੀ ਜਾਣੇ ਆ, ਬਿੱਲ ਦੀ ਕੋਈ ਪਰਵਾਹ ਨਹੀਂ, ਘਰ ਦਾ ਕੋਈ ਬਲਬ ਨਹੀਂ ਬੰਦ ਕਰਨਾ।
ਹੂੰ
ਇਹਦੇ ਨਾਲ ਇਹ ਹੋ ਗਿਆ, ਸਮੇਰਿਓ ਤੀਵੀਂ ਮੀਟਰ ਕੋ ਖੜੀ ਹੁੰਦੀ ਹੈ
ਅੱਛਾ,
ਵੀ ਰਾਤ ਕਿੰਨੀਆਂ ਯੂਨਿਟਾਂ ਨਿਕਲੀਆਂ, ਕਿ ਜੇ ਯੂਨਿਟਾਂ ਵੱਧ ਨਿਕਲ ਗਈਆਂ ਉਹਨੂੰ ਦੇਣਾ ਪੈਣਾ
ਠੀਕ ਹੈ। ਜਨਰਲ ਕੈਟਾਗਰੀ ਨੂੰ ਦੇਣਾ ਪੈਂਦਾ ਜੀ।
ਬਿੱਲ। ਇਹ ਫਾਇਦਾ ਉਹਨੇ ਫਾਇਦਾ ਹੀ ਕਰਿਆ, ਠੀਕ ਕੰਮ ਕਰਿਆ, ਕੋਈ ਮਾੜਾ ਨਹੀਂ ਕਰਿਆ ਹੈਗਾ।
ਠੀਕ ਹੈ। ਤੁਹਾਡੇ ਇੱਧਰੋਂ ਆਪਣਾ ਖੜੇ ਨੇ ਪ੍ਰੋਫੈਸਰ ਪ੍ਰੇਮ ਚੰਦੂ ਮਾਜਰਾ akalidal ਤੋਂ, ਠੀਕ ਹੈ, ਮਾਲਵਿੰਦਰ ਕੰਗ ਆਮ ਆਦਮੀ ਪਾਰਟੀ ਤੋਂ ਤੇ ਵਿਜੇਂਦਰ ਸਿੰਗਲਾ congress ਤੋਂ, ਉਹਨਾਂ ਚੋਂ ਕਿਹੜਾ ਠੀਕ ਲੱਗਿਆ ਫਿਰ?
ਉਹ ਤਾਂ ਹੁਣ ਅੱਜ ਤਾਂ ਭੇਤੀ ਚੰਦੂ ਰਾਮ ਦੇ ਵੀ, ਚੰਦੂ ਮਾਜਰੇ ਦੇ ਵੀ ਨਹੀਂ ਹੈ, ਸਿੰਗਲੇ ਦੇ ਵੀ ਨਹੀਂ ਹੈ। ਉਹ ਬਾ
ਚੰਦੂ ਮਾਜਰਾ ਤਾਂ ਤੁਹਾਡੇ ਰਿਹਾ ਚੌਦਾਂ ਚ।
ਨਹੀਂ, ਹੁਣ ਜਿਹੜਾ ਕੰਮ ਤਾਂ ਹੁਣ ਕਰੇ ਤੇ ਪਤਾ ਲੱਗੂ ਵੀ ਗਾਹਾਂ ਜਿਹੜਾ ਬਣਦਾ ਕਰਦਾ ਕਿ ਨਹੀਂ।
ਮੈਂ ਕਹਿੰਦਾ ਬਣੇ ਨਹੀਂ ਹੋਣਾ ਕਦੇ।
ਠੀਕ ਹੈ। ਚੰਦੂ ਮਾਜਰਾ ਤੁਸੀਂ ਵੱਡਾ ਚਿਹਰਾ ਮੰਨਦੇ ਹੋ ਵੀ ਵੱਡਾ ਚਿਹਰਾ ਇੱਕ?
ਹਾਂ, ਅੱਗੇ ਹਾਰ ਗਿਆ ਤਾਂ, ਹਾਂ ਹਾਰ ਗਿਆ ਤਾਂ।
ਹੂੰ ਚੌਦਾਂ ਚ ਜਿੱਤਿਆ ਵੀ ਹੈ ਜੀ।
ਅੱਛਾ, ਚੰਦੂ ਜਿਹੜੀ ਉਹਦੀ ਨੇਚਰ ਆ ਉਹ ਕੋਈ ਮਾੜੀ ਨਹੀਂ, ਠੀਕ ਹੈ, ਠੀਕ ਆਏ ਆ ਵੀ ਜਿਹੜਾ ਬੰਦਾ ਪਾਰਟੀ 'ਚ ਸਟੈਂਡ ਦਾ ਪੱਕਾ, ਦੇਖੋ ਹਾਰਨਾ ਤਾਂ ਹੈ ਉਹ, ਜਿੱਤਣਾ ਵੀ ਹੈ ਉਹ, ਇਹ ਨਹੀਂ ਹੋਣਾ ਚਾਹੀਦਾ।
ਅੱਛਾ, ਠੀਕ ਹੈ। ਹੂੰ ਹੂੰ
ਫਿਰ ਜਿਹੜਾ ਬਣਾਤਾ ਜਿੱਤ ਕੇ ਉਹਨੂੰ ਇਹਨੇ ਦੇਖਣਾ ਚਾਹੀਦਾ ਵੀ ਇਹਨੇ ਮੈਨੂੰ ਵੋਟ ਨਹੀਂ ਪਾਈ, ਉਹਦੀ ਮਾੜੀ ਗੱਲ ਹੈ।
ਹੂੰ ਠੀਕ ਹੈ।
ਸਮਕਾ ਜਿਹਨੇ ਪਾਈ ਆ ਉਹਦੇ ਨਾਲ ਉਹਦਾ ਵੱਧ ਕਰੇ ਤਾਂ ਹੀ ਫਾਇਦਾ ਹੈ।
ਹੂੰ ਕਹਿੰਦੇ ਪ੍ਰਕਾਸ਼ ਬਾਦਲ ਇੱਦਾਂ ਹੀ ਕਰਦੇ ਸੀ।
ਇਹ ਫਿਰ ਜੇ ਹੁਣ ਇਹਨਾਂ ਨੇ ਆਇਓ ਕਰ ਲਿਆ ਵੀ ਪਾਰਟੀ ਮੁੱਖ ਰੱਖ ਲਈ, ਫਿਰ ਜਿਹੜੇ ਇਹ ਇੱਕ ਤਾਂ ਫਿਰ ਫੇਲ ਹੋ ਗਈ, ਫੇਲ ਦਾ ਵੀ ਕਰੋ।
ਹੂੰ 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 ਠੀਕ ਹੈ।
ਆ ਜਾ ਜੇ ਤੈਂ ਵੀ ਕੋਈ ਭਾਸ਼ਣ ਦੇਣਾ।
ਆ ਜਾ
ਤੇ ਬਾਬਾ ਜੀ ਫਿਰ ਇਹ ਦੱਸੋ ਵੀ ਮੰਨ ਲਓ ਤੁਸੀਂ ਲੀਡਰ ਚੁਣਦੇ ਹੋ, ਉਸ ਤੋਂ ਬਾਅਦ ਤੁਹਾਡੇ ਕੋਲ ਇੱਥੇ ਆਉਂਦੇ ਨੇ ਐਮਪੀ ਨੇ ਜਿਹੜੇ ਤੁਹਾਡੇ ਮੈਂਬਰ ਪਾਰਲੀਮੈਂਟ ਆ, ਮੁੜ ਕੇ ਆਉਂਦੇ ਨੇ ਪੁੱਛਣ ਤੁਹਾਡਾ ਹਾਲ ਚਾਲ?
ਮੁੜ ਕੇ ਕੌਣ ਆਉਂਦਾ? ਭਗਵੰਤ ਮਾਨ ਦਾ ਆਇਆ ਇੱਥੇ ਚਮਕੌਰ ਸਾਹਿਬ ਆਇਆ ਮੁੜ ਕੇ, ਮੈਂ ਤਾਂ ਭਗਵੰਤ ਮਾਨ ਨਹੀਂ ਦੇਖਿਆ ਜਾਂਦਾ। ਲੀਡਰ ਕਿੱਥੇ ਆਉਂਦੇ? ਲੀਡਰ ਫੋਟੋ 'ਤੇ ਦੇਖਦੇ ਆ।
ਫੋਟੋ ਪਰ ਦੇਖਦੇ ਆ।
ਜਿੱਦਣ ਬਣਿਆ ਉਹ ਲੋਕਾਂ ਨੇ ਖਰਚ ਵੀ ਕਰਿਆ, ਬਣਾ ਵੀ ਦਿੱਤਾ, ਵੋਟਾਂ ਵੀ ਪਾਤੀਆਂ, ਪਰ ਮੁੜ ਕੇ ਦਰਸ਼ਨ ਨਹੀਂ ਦਿੱਤੇ।
ਠੀਕ ਹੈ, ਠੀਕ ਹੈ।
ਫਰਜ਼ ਬਣਦਾ ਨੇਤਾ ਦਾ ਮਿਲਣ ਦਾ।
ਹੂੰ
ਜੇ ਹੁਣ ਇੱਕ ਇੱਕ ਬੰਦਾ ਪਿੰਡ 'ਚ ਗਰੀਬ ਆ, ਉਹਦੀ ਸਾਰਾ ਪਿੰਡ ਸੁਣਦਾ ਨਹੀਂ ਹੈਗਾ, ਤਾਂ ਨੇਤਾ ਦਾ ਫਰਜ਼ ਬਣਦਾ ਉਹਨੂੰ ਸੁਣੇ ਨਾ, ਉਹਦੇ ਦਾ ਅਖਤਿਆਰ ਹੈ, ਪਾਵਰ।
ਹੂੰ ਠੀਕ ਹੈ।
ਜਦੋਂ ਕੋਈ ਪਾਣੀ ਨਿਕਲਣ ਦਾ ਉਹ ਉਹਦੇ ਮੂਹਰੇ ਦਾ ਕੋਈ ਬੋਲ ਨਹੀਂ ਸਕਦਾ।
ਹੂੰ
ਇਹ ਘਾਟ ਆ, ਜਾਂ ਨੇਤਾ ਬਣ ਜਾਂਦਾ ਫਿਰ ਭੁੱਲ ਜਾਂਦਾ।
ਠੀਕ ਹੈ।
ਹਾਂ, ਬਹੁਤ
ਧੰਨਵਾਦ ਬਾਬਾ ਜੀ। ਤਾਂ ਹੋਰ ਵੀ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਆ ਆਪਣਾ?
ਤਾਰਾ ਖਾਨ।
ਠੀਕ ਹੈ, ਕਿਹੜੀ ਪਾਰਟੀ ਠੀਕ ਲੱਗੀ ਫਿਰ?
ਮੈਨੂੰ ਠੀਕ ਤਾਂ ਇਹ ਵੀ ਲੱਗਿਆ, ਸਾਨੂੰ ਚੰਨੀ ਵਧੀਆ ਤਾ।
ਅੱਛਾ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਕਹਿ ਰਹੇ ਹੋ?
ਹਾਂ, ਹਾਂ ਹਾਂ, ਤਾਂ ਕੁਛ
ਤੁਹਾਡੇ ਐਮਐਲਏ ਦਾ ਨਾਂ, ਤੁਹਾਡੇ ਐਮਐਲਏ ਦਾ ਨਾਮ ਵੀ ਚੰਨੀ ਹੈ।
ਨਾ ਨਾ ਇਹ ਕੁਛ ਨਹੀਂ ਹੈਗਾ,
ਇਹ ਨਹੀਂ ਕੁਛ
ਅੱਛਾ,
ਇਹਦਾ ਆਟੇ ਮਾ ਨੂਣ ਵੀ ਨਹੀਂ ਹੈ।
ਹੈਗਾ, ਇਹ ਤਾਂ ਸਾਲਾ ਇਹਦਾ ਘਟੀਆ ਬੰਦਾ ਹੈ।
ਹਾਂ, ਇਹਨੇ ਕੁਝ ਨਹੀਂ ਕਰਿਆ,
ਲੈ ਇਹਨੇ ਕਿਹਾ, ਲੈ ਕਿਆ ਕਰਨਾ ਇਹਨੇ?
ਇਹਨੇ
ਉਹਨੇ ਉਹਨੇ ਕਿੰਨੇ ਲੋਕਾਂ ਦੇ ਲੰਚ ਪਾਏ ਆ,
ਮੁੜ ਕੇ ਵੋਟਾਂ ਲੈ ਕੇ ਆਇਆ।
ਹਾਂ, ਇਹਨੇ ਇੱਕ ਪਾਇਆ ਤਾਂ ਉਹੀ ਪੁੱਠਾ ਪਾਤਾ।
ਹੈਂ?
ਆ ਰਿਹਾ ਤੁਹਾਡੇ ਕੋਲ। ਹਾਂਜੀ।
ਉਹਨੇ ਕਿੰਨੇ ਲੋਕਾਂ ਦੇ ਲੰਚ ਪਾਏ ਆ। ਰੋਜ਼ ਆਉਂਦਾ ਤਾ, ਲੋਕਾਂ ਨੂੰ ਮਿਲ ਕੇ ਜਾਂਦਾ ਤਾ।
ਹਾਂ,
ਉੱਦਾਂ ਲੰਗਰ ਮਾ ਖੜਿਆ ਇੱਥੇ, ਕਹਿੰਦਾ ਕਿੰਨਾ ਚਿਰ ਲਾਉਣਾ ਮਕਰੋਨਿਆਂ ਦੇ ਉਹਦੇ ਨਾਨਕਾ, ਕਹਿੰਦਾ ਇੱਕ ਦਿਨ ਲਾਉਣ, ਚਾਰ ਹਜ਼ਾਰ ਰੁਪਈਆ ਦੇ ਕੇ। ਇਹ ਤਾਂ ਗੇਜ ਮਾ ਤੇ ਪੈਸੇ ਨਹੀਂ ਕੱਢਦੇ।
ਹਾਂ,
ਸਭ ਤੋਂ ਵਧੀਆ ਬੰਦਾ ਤਾ ਇਲਾਕੇ ਨੂੰ। ਉਹ ਤਾਂ ਉਹੀ ਲੋਕਾਂ ਨੇ ਪਾਰਟੀ ਬਾਜੀ ਮਾ ਆ ਕੇ ਜਿੱਤ ਗਿਆ, ਉਹ ਕੋਈ ਬੰਦਾ ਨਹੀਂ ਹੈ।
ਉਹਦਾ ਕੁਛ ਨਹੀਂ।
ਉਹ ਤਾਂ ਲੋਕ ਪਛਤਾਉਂਦੇ ਆ ਹੁਣ।
ਹਾਂ,
ਕਦੇ ਦੇਖੇ ਨਹੀਂ ਹੋਣਗੇ।
ਹੈਂ,
ਪਹਿਲਾਂ ਫਿਰ ਕਿਉਂ- ਜੇ ਚੰਨੀ ਤੁਹਾਡਾ ਵਧੀਆ ਸੀਗਾ, ਚਰਨਜੀਤ ਚੰਨੀ ਮੁੱਖ ਮੰਤਰੀ ਜਿਹੜਾ ਬਣਿਆ ਸੀ ਪਹਿਲਾਂ, ਉਸ ਤੋਂ ਬਾਅਦ ਫਿਰ ਲੋਕ ਨਾਰਾਜ਼ਗੀ ਤੋਂ ਹੋ ਗਏ ਉਹਦੇ ਨਾਲੋਂ।
ਅਸੀਂ ਤਾਂ ਪਾਈ ਆ ਹੁਣ, ਅਸੀਂ ਕਿਆ ਕਰ ਉਹ ਹੋ ਗਏ। ਕਈ ਗੱਲਾਂ ਹੁੰਦੀਆਂ, ਜਿਹੜੇ ਪਿੰਡਾਂ ਮਾ ਉਹ ਸ਼ਹਿਰਾਂ ਮਾ ਉਹ ਪੜਤੇ ਨਾ ਬਣਾਉਣ ਨੂੰ, ਉੱਥੇ ਦੁਕਾਨਾਂ ਦੀਆਂ ਕੀਮਤਾਂ ਘੱਟ ਗਈਆਂ, ਗਾਹਕ ਘੱਟ ਗਏ, ਉਹਨਾਂ ਕਰਕੇ ਹਾਰ ਗਿਆ।
ਹਾਂ,
ਕੋਈ ਲੋਕਾਂ ਨੂੰ ਐਂ ਤਾਂ ਨਵਾਂ ਚਾਅ ਤਾ ਵੀ ਨਵੀਂ ਬੱਕਰੀ ਚੋਲੀਏ।
ਫਿਰ ਐਂ ਦੱਸੋ ਵੀ ਚੰਨੀ ਨੇ ਤਿੰਨ ਮਹੀਨੇ 'ਚ ਵਧੀਆ ਕੰਮ ਕਰੇ ਨੇ ਕਿ ਕੈਪਟਨ ਨੇ ਪੌਣੇ ਪੰਜ ਸਾਲਾਂ 'ਚ?
ਵਧੀਆ ਪਹਿਲਾਂ ਪਹਿਲਾਂ ਤੇ ਵੀ ਵਧੀਆ ਨਾ, ਵਧੀਆ ਵੀ ਪਹਿਲਾਂ ਵੀ ਕਰਦਾ ਕੈਪਟਨ ਸਾਹਿਬ ਨਾਲੇ ਤਾਂ ਉਹਦੇ ਉਹ ਕੈਪਟਨ ਵੀ
ਕੈਪਟਨ ਨੇ ਕਰੇ ਨੇ ਕੰਮ? ਕੈਪਟਨ ਨੇ।
ਕੈਪਟਨ ਤਾਂ ਕਰਿਆ ਹੀ ਨਹੀਂ ਕੋਈ।
ਉਹਨੇ ਤਾਂ ਕਰਨਾ, ਹਾਂ
ਆਪਣਾ ਦੇਖੋ, ਜਿਹੜਾ
ਉਹਨੇ ਕਿਆ ਕਰਨਾ ਤਾ।
ਦਰਮਿਆਨਾ ਬੰਦਾ ਹੀ ਕੰਮ ਕਰ ਸਕਦਾ ਵਧੀਆ ਬਹੁਤਾ, ਉਹ ਨਹੀਂ
ਹਾਂ,
ਹਾਂ,
ਕਰਦਾ ਹੈਗਾ।
ਉਹ ਨਹੀਂ ਜਿਹੜਾ ਤਕੜਾ ਉਹ ਕਾਹਨੂੰ ਕਰਦਾ।
ਉਹ ਨਹੀਂ, ਉਹ ਕਾਹਨੂੰ ਕਰਦਾ।
ਫਿਰ ਤੁਸੀਂ ਫੇਰ ਚਾਹੁੰਦੇ ਹੋ ਚੰਨੀ ਵਰਗਾ ਲੀਡਰ ਹੈ?
ਵਧੀਆ ਇਹ ਵੀ ਵਧੀਆ ਹੈ ਤਾਂ ਭਗਵੰਤ ਮਾਨ ਵੀ ਵਧੀਆ। ਉਹ ਟਾਈਮ ਵਿੱਚ ਮੈਂ ਨਾਭੇ ਦੇਖਿਆ, ਗਾਉਣ ਗਿਆ ਤਾ ਨਾਭੇ।
ਭਗਵੰਤ ਮਾਨ।
ਹਾਂ, ਜਮੇ ਬੋਦਾ ਦਾ, ਹੁਣ ਬਾਗੜ ਬਿੱਲੇ ਵਰਗਾ ਹੋਇਆ ਪਿਆ।
ਗਾਉਂਦਾ
ਸਾਡੇ ਕੋਲ ਦੀ ਲੰਘਿਆ ਬਿੰਦੇ, ਅਸੀਂ ਪੰਜ ਬੰਦੇ ਤੇ, ਧੋਖੇ ਦਾ ਮੁੰਡਾ ਪੁਲਿਸ ਮਾਤਾ, ਕੋਈ ਬੰਦਾ ਨਹੀਂ ਸਾਡੇ ਬੁਲਾਇਆ।
ਠੀਕ ਹੈ। ਹਾਂ,
ਮੈਂ ਧੋਖੇ ਨੂੰ ਕਿਹਾ, ਮੈਂ ਤੇਰਾ ਬੀਜ ਨਹੀਂ ਹੈਗਾ ਸਾਲਾ, ਕਿਸੇ ਨੂੰ ਤਾਂ ਬੁਲਾ ਲੈਂਦਾ। ਬੋਦਾ ਦਾ ਜਮੇ ਹੁਣ ਹੁਣ ਭਗਵੰਤ ਮਾਨ ਐਡਾ ਮੂੰਹ ਚੰਗਾ ਦੇ ਹੋ ਗਿਆ। ਮੈਂ ਬੜੇ ਮੈਚ ਦੇਖਿਆ ਦੁਨੀਆ ਦੇ, ਕੋਈ ਪਲੇਅਰ ਪੁੱਛ ਮੇਰੇ ਤੇ ਵੀ ਕਿਹੜਾ ਦੁਨੀਆ ਮਾ ਤਾਂ।
ਅੱਛਾ,
ਹਾਂ, ਹਿੰਦੁਸਤਾਨ ਦਾ ਕੋਈ ਪਲੇਅਰ ਪੁੱਛ ਲੈ ਵੀ ਕਿਹੜਾ ਤਾ।
ਕਬੱਡੀ ਦਾ
ਹਾਂ, ਤੋਖੀ ਰਾਈ ਹੁਸ਼ਿਆਰਪੁਰੀਏ, ਸੁਣਿਆ ਕਦੇ?
ਨਹੀਂ,
ਕਿਹੜਾ ਪਿੰਡ ਆਪਣਾ?
ਫਤਿਹਗੜ੍ਹ ਸਾਹਿਬ ਵਿੱਚ।
ਫਤਿਹਗੜ੍ਹ।
ਤੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਕਬੱਡੀ ਪਲੇਅਰ, ਅੱਜ ਕੱਲ੍ਹ ਕੰਮ ਇਦਾਂ ਚੱਲ ਪਿਆ ਵੀ ਕ- ਕਤਲ ਵੀ ਹੋਣ ਲੱਗ ਪਏ ਹੋਏ ਨੇ, ਤੁਹਾਨੂੰ ਪਤਾ ਕਿੰਨੇ ਕਬੱਡੀ ਪਲੇਅਰ ਵੀ ਕਤਲ ਹੋ ਗਏ, ਫਿਰ ਇੱਥੇ ਤੱਕ ਕੰਮ ਕ- ਕੰਮ ਪਹੁੰਚ ਗਿਆ।
ਉਹ ਮੈਨੂੰ ਪਤਾ ਉਹ ਉਹ ਉਹੀ ਮੁੰਡਾ ਮਾਰਿਆ ਅੰਬੀ ਨੰਗਲਾਂ ਵਾਲਾ ਉਹ।
ਹਾਂ, ਸੰਦੀਪ ਨੰਗਲ ਅੰਬੀਆਂ।
ਹਾਂ, ਉਹ ਤਾਂ ਜਾਂ ਸਨਮਾਨ ਤੇ ਰੱਖਣ ਗਿਆ, ਮਗਰ ਤੇ ਬੰਦੇ ਲੱਗੇ ਤਾਂ ਉਹ ਮਾਰਤਾ ਜਾਣ ਕੇ।
ਠੀਕ ਹੈ,
ਹੁਣ ਕਿਆ ਪਤਾ ਵੀ ਉਹ ਕੀ ਕਿਆ ਕਰਦਾ। ਕੋਈ ਇਹਨੂੰ ਕਹਿੰਦਾ ਇਹਨੇ ਸੁਰਜਣ ਸਿੰਘ ਚੱਠੇ ਨੇ ਮਰਾਇਆ, ਕੋਈ ਕਿਸੇ ਨੂੰ ਕਹਿੰਦਾ, ਕੋਈ ਕਿਸੇ ਨੂੰ ਕਹਿੰਦਾ, ਕਿਆ ਪਤਾ ਹੈ।
ਠੀਕ ਹੈ। ਅੰਕਲ ਜੀ, ਫਿਰ ਇਹ ਦੱਸੋ ਬਾਬਾ ਜੀ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕਬੱਡੀ ਤੁਸੀਂ ਦੇਖੀ ਹੈ, ਸਾਰੇ ਪਲੇਅਰਾਂ ਨੂੰ ਖੇਡੇ ਹੋ, ਅੱਜ ਕੱਲ ਫਿਰ ਲੋਕ ਨਸ਼ਿਆਂ ਦੇ ਵੱਲ ਨੂੰ ਹੋ ਗਏ ਨੇ ਨੌਜਵਾਨ,
ਖੇਡੇ ਆਪ
ਆ ਤੁਸੀਂ ਅੰਗਰੇਜ਼ ਦੀ ਫੋਟੋ ਲੈਣੀ ਹੈ ਇੱਕ, ਆ ਜਾ ਓਏ,
ਨਸ਼ਾ ਹੈਗਾ?
ਹੁਣ ਹੁਣ ਤਾਂ ਪੈ ਹੁਣ ਪੈਸੇ ਆ।
ਤੁਹਾਡੇ ਤੇ ਨਸ਼ਾ ਹੈਗਾ? ਅੱਛਾ,
ਸੋਲਾਂ ਲੱਖ ਦਾ ਜੱਫਾ ਲਾਇਆ ਜਲਾਲਪੁਰੀਏ ਪਾਲੇ ਨੇ ਬਾਹਰਲੇ ਮੁਲਕ ਮਾ।
ਹਾਂ, ਠੀਕ ਹੈ,
ਹੁਣ ਹੁਣ ਕਿਆ, ਪਹਿਲਾਂ ਕਿਆ ਤਾਂ ਬਨੈਨਾ ਤੇ ਆ ਦੇਤੀਆਂ ਬਨੈਨਾ ਸੁੱਕੇ ਹੱਡ ਰਗੜ ਕੇ।
ਹਾਂ,
ਜਦ ਪੈਸਾ ਥਾ, ਪੈਸੇ ਲੋਕਾਂ ਨੇ ਕਮਾ ਲਏ, ਹੁਣ ਵੀ ਪੈਸੇ ਆ।
ਠੀਕ ਹੈ।
ਇਹ ਫਤਿਹਗੜ੍ਹ ਜ਼ਿਲ੍ਹੇ ਦੇ ਕੰਪਾਈਨਾਂ ਨਹੀਂ ਲੈ ਗਏ ਜਲਾਲਪੁਰੀਆ ਪੱਲ ਇੱਕ ਮੰਨਾ। ਹੁਣ ਕਿਆ ਉਹਦੇ ਕੁਛ ਜੂਗਾ, ਹੁਣ ਹੈਗੇ ਬਾਹਰ ਪੈਸੇ, ਹੁਣ ਮੈਚ ਹੁੰਦੇ
ਆ ਜਾ, ਆ ਜਾ ਤੂੰ, ਫੇਰ ਮੁੜ ਚੱਲਿਆ।
ਨੌਜਵਾਨ ਫਿਰ ਨੌਜਵਾਨ ਕਬੱਡੀ ਖੇਡਦੇ ਕਿਉਂ ਨਹੀਂ ਹੁਣ ਫਿਰ?
ਹੈਂ।
ਹੁਣ ਕਾਹਤੋਂ ਨਹੀਂ ਖੇਡਦੇ ਨੌਜਵਾਨ?
ਹੁਣ ਬੁੜੇ ਹੋ ਕੇ ਖੇਲਣਾ ਮੁੰਡੇ ਕੇ, ਹੁਣ ਪੋ- ਪੋਤੇ ਖੇਲਣਗੇ।
ਨਹੀਂ ਨਹੀਂ, ਨੌਜਵਾਨ ਕਿਉਂ ਨਹੀਂ ਖੇਡਦੇ ਅੱਜ ਕੱਲ੍ਹ, ਇਸ ਖੇਡ 'ਚ ਕਿਉਂ ਨਹੀਂ ਆ?
ਖੇਲਦੇ ਖੇਲਣੇ ਵਾਲੇ ਨੇ ਖੇਲਦੇ, ਮੁੰਡੇ ਗਏ ਬਾਹਰ।
ਇਹ ਰੂਟੀਨ ਗਲਤ ਹੋ ਗਈ ਜੀ, ਬੰਦ ਕਰਿਓ ਮੜ ਜਾ ਇਹਨੂੰ।
ਠੀਕ ਹੈ,
ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਦਵਾਂ, ਇਹਨਾਂ ਦੀ ਵੀ ਲੈ ਲਓ ਫੋਟੋ।
ਠੀਕ ਹੈ, ਠੀਕ ਹੈ, ਆਉਂਦੇ ਆ ਜੀ ਬਿਲਕੁਲ।
ਆ ਜਾਓ, ਆ ਜਾਓ, ਫੋਟੋ ਫੋਟੋ ਤੁਸੀਂ ਵੀ ਤੇਰਾ।
ਤੇ ਬਾਬਾ ਜੀ, ਬਾਬਾ ਜੀ ਤੁਹਾਡਾ ਕੀ ਨਾਮ ਹੈ ਜੀ?
ਬਲਵਿੰਦਰ ਸਿੰਘ।
ਠੀਕ ਹੈ ਬਾਬਾ ਜੀ, ਫਿਰ ਸਾਰੇ ਉਮੀਦਵਾਰ ਤੁਹਾਡੇ ਖੜੇ ਨੇ ਮੈਦਾਨ 'ਚ, ਕਿਹੜਾ ਠੀਕ ਲੱਗਿਆ?
ਅਸੀਂ ਅਸੀਂ ਤਾਂ ਕਾਂਗਰਸੀ ਨੂੰ ਪਾਉਣੀ ਆ।
ਅੱਛਾ,
ਕੋਈ ਕੋਈ ਸਾਨੂੰ ਨਹੀਂ ਕੋਈ ਵੀ ਚੰਗਾ ਲੱਗਦਾ, ਕੋਈ ਆ ਚੰਦੂ ਮਾਜਰੀਆ ਨਹੀਂ ਚੰਗਾ ਲੱਗਦਾ, ਅਸੀਂ ਕਿਸੇ ਨੂੰ ਨਹੀਂ ਚੰਗਾ ਸਮਝਦੇ।
ਇਹ ਨਹੀਂ ਲੱਗਦਾ ਚੰਗਾ।
ਅਸੀਂ ਤਾਂ ਇਸ਼ਤਿਹਾਰ ਜਿਹੜੇ ਦਰਵਾਜ਼ਿਆਂ ਪਰ ਲੱਗੇ ਹੋਏ ਪਾੜ ਤੇ ਉਹਨਾਂ ਦੇ, ਜਾ ਕੇ ਦੇਖ ਲਓ।
ਹਾਂ,
ਮੇਰੇ ਗੇਟ ਪਰ ਲੱਗਿਆ ਤਾਂ ਸਵੇਰੋਂ ਲਾ ਕੇ ਗਿਆ ਆ, ਹੁਣ ਮੈਂ ਉਹ ਪਾੜਤਾ।
ਤਾਂ ਬਾਹਰ ਤੇ।
congress ਨੂੰ ਕਿਉਂ ਪਸੰਦ ਕਰਦੇ ਹੋ?
ਹੈਂ ਜੀ, ਕਾਂਗ congress ਕੰਮ ਕਰਦੀ ਆ, ਤਹਿਸੀਲ ਬਣਾਤੀ,
congress ਨੂੰ ਕਿਉਂ ਪਸੰਦ ਕਰਦੇ ਹੋ, ਕਾਰਨ ਕੀ ਹੈ? ਹੂੰ
ਹਾਂ
ਆ ਯੂਨੀਵਰਸਿਟੀ ਬਣਾਤੀ, ਸਕੂਲ ਬਣਾ ਨਾ, ਚਮਕੌਰ ਹਸਪਤਾਲ ਬਣਾਤਾ, ਆਹ ਸੜਕ ਬਣਾਤੀ।
ਹਾਂ, ਚਮਕੌਰ ਹਾਂ ਤਾਂ ਹੀ ਵਧੀਆ।
ਸਾਨੂੰ ਤਾਂ ਇਹ, ਅਸੀਂ ਆਪ ਆਪ ਖਾਤਰ ਨਹੀਂ, ਇਹ ਲੋਕਾਂ ਖਾਤਰ ਆ।
ਜਿਹੜੀ ਜਨਤਾ ਨੂੰ ਜਿਹਦਾ ਫਾਇਦਾ।
ਤੁਹਾਡੇ ਚਰਨਜੀਤ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਖੜੇ ਭਾਵੇਂ ਅੱਜ ਵੀ ਜਲੰਧਰ ਤੋਂ ਨੇ, ਪਰ ਲੋਕ ਤੁਹਾਡੇ ਫਿਰ ਉਹਨਾਂ ਨੂੰ ਚਾਹੁੰਦੇ ਨੇ ਇੱਧਰੋਂ, ਫਿਰ ਉਹ ਇੱਧਰੋਂ ਕਿਉਂ ਨਹੀਂ ਖੜੇ, ਇੱਧਰੋਂ ਕਿਉਂ ਨਹੀਂ ਖੜੇ?
ਇੱਧਰ ਉਹ ਉਹਦਾ ਪਤਾ ਨਹੀਂ ਉਹਨੂੰ ਕਿਆ ਹੋ ਗਿਆ ਇਹ ਚੱਕਰ, ਉਹ ਗਲਤ ਹੋ ਗਿਆ ਉਹ ਤੇ ਵੀ ਉਹ ਦੋ ਥੋਂ ਖੜ ਗਿਆ।
ਕੋਈ ਵਹਿਮ ਹੋ
ਨਹੀਂ ਆਏ ਸਾਡੇ ਲੋਕ ਤਾਂ ਜੱਦਾ ਉਹ ਪਹਿਲੀ ਇਲੈਕਸ਼ਨ ਤੇ ਲੜਦਾ ਤਾ, ਪੰਦਰਵਾਂ ਸਾਲ ਹੋ ਲਿਆ ਉਹਨੂੰ, ਪੰਜ ਤਿੰਨ ਵਾਰ ਹੋ ਲਿਆ।
ਉਹਦੇ ਬੰਦੇ ਨੇ ਤੋਲਿਆ ਵੀ ਆ
ਤੇ ਫਿਰ ਮਤਲਬ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਕੰਮ ਕਾਰ ਕਰੇ ਨੇ, ਉਹਨੂੰ ਤਿੰਨ ਮਹੀਨੇ ਦਾ ਸਮਾਂ ਮਿਲਿਆ, ਜੇ ਵੱਧ ਸਮਾਂ ਮਿਲਦਾ ਕੰਮ ਕਰਦੇ ਫਿਰ ਉਮੀਦ ਹੈਗੀ ਸੀ?
ਹਾਂ, ਕਰਨਾ ਤਾਂ ਉਹ ਤਾਂ ਮਈ ਦੇ ਜਾਂ ਉਹ ਉਹਦਾ ਟਾਈਮ ਹੀ ਪੂਰਾ ਹੋ ਗਿਆ।
ਅੱਛਾ, ਲੋਕਾਂ ਨੇ ਵੀ ਪਾਸਾ ਕਾਹਤੋਂ ਬਦਲਤਾ ਇੰਨਾ ਜ਼ਿਆਦਾ ਬਾਨਵੇਂ?
ਨਹੀਂ ਨਹੀਂ, ਪਾ ਪਾਸਾ ਨਹੀਂ ਨਾ ਇੰਨਾ ਇੰਨਾ ਨਹੀਂ ਨਾ, ਉਹ ਤਾਂ ਚਾਰ ਕੁ ਹਜ਼ਾਰ ਵੋਟ ਪਾ ਰਿਹਾ ਉਹ ਸਿਰਫ ਮੋਰਿੰਡੇ ਏਰੀਏ ਤੇ। ਇੱਧਰ ਸਾਡੇ ਕੰਨੀ ਤੇ ਜਿੱਤਦਾ ਜਾਂਦਾ ਰਿਹਾ। ਅਸੀਂ ਸਾਰੇ
ਸਾਡੇ ਪਿੰਡ ਤੇ ਜਿੱਤਿਆ।
ਪਹਿ ਤੁਹਾਡੇ ਪਹਿਲਾਂ ਵੀ ਚੰਨੀ ਸੀਗਾ, ਦੁਬਾਰਾ ਜਿਹੜਾ ਹੁਣ ਆਮ ਆਦਮੀ ਪਾਰਟੀ ਦਾ ਉਹ ਵੀ ਚੰਨੀ ਹੈ, ਫਿਰ ਭੁਲੇਖਾ ਤਾਂ ਨਹੀਂ ਲੱਗ ਗਿਆ ਨਾਮ ਦਾ?
ਸਾਡੇ ਪਿੰਡ ਉਹ ਨਹੀਂ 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 ਨਹੀਂ, ਉਹ ਤਾਂ ਅਸੀਂ ਪਹਿਲਾਂ ਹਰਾਇਆ ਤਾ, ਜਿਹੜਾ ਤੂੰ ਚੰਨੀ ਕਹਿੰਦਾ ਉਹ ਤਾਂ ਅਸੀਂ ਹਰਾਇਆ ਤਾ ਪਹਿਲਾਂ। ਹਾਂ,
ਇੱਕ ਐਂ ਦੱਸੋ ਵੀ ਜਿਹੜੇ ਹੁਣ ਤੇਰਾਂ ਸੀਟਾਂ ਨੇ ਪੰਜਾਬ ਦੇ ਵਿੱਚੋਂ, ਵੱਧ ਕਿਹੜੀ ਲੈ ਜੂ ਪਾਰਟੀ?
ਹੁਣ ਹੁਣ congress ਦੇ ਜਾਊ।
congress ਜਾਊਗੀ ਜੀ।
ਕਿੰਨੀਆਂ ਕੁ?
congress ਵੱਧ ਤੇ ਵੱਧ ਜੇ ਹਾਰਨਗੇ, ਪੰਜ ਛੇ ਹਾਰਨਗੇ,
ਵੱਧ ਤੇ ਵੱਧ
ਅੱਛਾ,
ਪੰਜ ਛੇ congress ਹੀ ਹਾਰ ਜਾਣਗੇ।
ਠੀਕ ਹੈ।
ਅਕਾਲੀ ਦਾ ਬਹੁਤ ਘੱਟ ਬਣਨਗੇ।
ਤੇ ਫਿਰ ਇਹ ਦੱਸੋ ਵੀ ਸ਼੍ਰੋਮਣੀ akalidal ਦੀ ਸਥਿਤੀ, ਪਹਿਲਾਂ ਦੇਖੋ ਸਰਕਾਰ ਬਣਾਉਂਦੇ ਰਹੇ ਨੇ, ਪੰਜ ਵਾਰ parkashsinghbadal ਮੁੱਖ ਮੰਤਰੀ ਰਹੇ punjab ਦੇ, ਪਰ ਉਹਨਾਂ ਦੀ ਹੁਣ ਸ- ਸਥਿਤੀ ਇੰਨੀ ਡਾਮਾਡੋਲ ਕਾਹਤੋਂ ਹੋ ਗਈ ਹੋਈ ਹੈ punjab 'ਚ?
ਲਾ ਆ ਗੱਲ ਸੁਣ ਮੇਰੀ, ਹਾਂ,
ਜਾਂ ਜਾਂ ਲੁੱਟ ਪਾਈ ਉਹ ਪੰਜ ਪੰਜ ਲੱਖ ਰੁਪਈਆ ਪੁਲਿਸ ਵਾਲਿਆਂ ਤੇ ਲਿਆ, ਪੰਜ ਪੰਜ ਲੱਖ ਰੁਪਈਆ ਭਰਤੀ ਹੋਣ ਦਾ।
ਪੁਲਿਸ ਵਾਲਿਆਂ ਤੇ ਲਿਆ ਜਿਹੜੇ ਬਣਾਏ ਆ। ਫੇਰ ਫੇਰ ਦੋ ਨੰਬਰ 'ਚ ਦਸ ਲੱਖ ਫੌਜ ਆ ਗਈ ਸੀ ਬਾਹਰਲੇ ਉਹਨਾਂ ਤੇ ਸਟੇਟਾਂ ਤੇ ਜਿੱਥੇ ਮੁਸਲਮਾਨਾਂ ਨਾਲ ਲੜਾਈ ਹੋਈ ਆ, ਉਹ ਉੱਥੇ ਨੂੰ ਮੱਥਾ ਟੇਕਣ ਨਹੀਂ ਆਇਆ ਕਦੇ।
ਅੱਛਾ ਅੱਛਾ।
ਅਸੀਂ ਕੜੀ ਲੈਣੀ ਆ ਸਾਲੇ ਤੇ।
ਸੁਖਬੀਰ ਠੀਕ ਆ ਹੁਣ ਚੋਣਾਂ?
ਉਹ ਸਾਨੂੰ ਜਮੇ
ਉਹ ਵੀ ਨਹੀਂ ਹੈ, ਉਹ ਤਾਂ ਉਹ ਤਾਂ ਉਹ ਵੀ ਨਹੀਂ ਠੀਕ। ਜੇ ਬਣੂਗਾ ਫਿਰ ਕਰੂਗਾ ਕੁਛ ਤਾਂ ਲੱਗੂਗਾ ਠੀਕ, ਅਜੇ ਨਹੀਂ, ਅਜੇ ਉਹ ਇੱਕੋ ਗੱਲ ਹੈ।
ਅਕਾਲੀਆਂ ਕਹਿੰਦਾ ਮੇਨ ਆਹੀ ਨੇ bikrammajithia, ਉਹ ਵਧੀਆ।
ਉਹ ਵੀ ਉਹ ਵੀ ਖਤਮ ਹੈ।
ਲੈ ਉਹਨੇ ਤਾਂ ਭੋਲਾ ਪੜਤਾ,
ਉਹ ਉਹਨ ਉਹਦੇ ਭੱਠਾ ਫਟਾਲਤਾ।
ਸਾਨੂੰ ਕਿਹਾ ਦੱਸਦਾ ਭੋਲਾ ਪੜਤਾ।
ਕਿਹੜਾ ਭੋਲਾ?
ਜਗਦੀਸ਼ ਭੋਲਾ ਤਿੰਨ ਕਿੱਲਾਂ ਬਾੜ ਮਿਲਿਆ ਉਹਨੂੰ, ਅਰਜਨ ਬਾੜ।
ਆ
ਹਾਂ, ਪਰ ਉਹ ਫਿਰ ਨਸ਼ੇ ਵਾਲੇ ਪਾਸੇ ਨੂੰ ਕਾਹਤੋਂ?
ਉਹ ਜਦ ਤੂੰ ਕਹੇ ਵੀ ਆ ਇਹਦੇ ਮੈਂ ਲੁੱਟਾ, ਮੈਨੂੰ ਕਹਦੇ ਤੂੰ ਵੀ ਬਹੁਤ ਲੁੱਟਾ, ਮੈਂ ਵੀ ਜਾਣ ਹੈ
ਕਰੋ ਤੁਸੀਂ, ਜਾਂ ਤਾਂ ਇਹਨੂੰ ਪੁਲਿਸ ਨੇ ਪੁੱਛਣਾ ਹੀ ਨਹੀਂ। ਜੇ ਜਾਂ ਜੇ ਇਹਨੂੰ ਪੁੱਛੂਗੀ ਤਾਂ ਉਹਨੇ ਕਹਿ ਦੇਣਾ ਫਲਾਣੇ ਦਾ ਨਾਂ ਆ, ਵੀ ਅੱਜ ਤਾਂ ਮੈਂ ਤਾਂ ਉਹਦਾ ਬੰਦਾ ਹੈ।
ਹੈ ਜਿੱਥੇ ਇੱਕ ਜਿਹੜਾ ਜਿੱਥੇ ਜਗਦੀਸ਼ ਭੋਲੇ
ਇਹ ਚੀਜ਼ਾਂ ਨੇ ਫੇਲ ਕਰਤੇ ਅਸੀਂ ਅਕਾਲੀ।
bikrammajithia ਕਹਿੰਦੇ ਵੀ ਮੇਰੇ ਤੇ ਸਿਆਸੀ ਬਦਲਾਖੋਰੀ ਤਹਿਤ ਕਾਰਵਾਈ ਕਰ ਰਹੇ ਨੇ ਇਹ, ਵੀ ਮੈਂ ਕੁਛ ਨਹੀਂ ਕਰਿਆ।
ਇਹ ਸਾਰਾ ਕੁਝ ਕਰਿਆ ਉਹਨੇ, ਕਰੇ ਬਿਨਾਂ ਨਹੀਂ ਨਹੀਂ ਇਹ ਨਹੀਂ ਇਹ
ਉਹਦੇ ਸਿਰ ਪਤਾ ਜਿੰਦੇ
bjp ਦਾ ਦੱਸੋ ਕੀ ਹਾਲਾਤ ਨੇ bjp ਦੇ ਤੁਹਾਡੇ ਇੱਧਰ?
ਡੀ ਡੀਜੇਪੀ ਦਾ ਤਾਂ ਕੁਛ ਵੀ ਨਹੀਂ ਬਣਨਾ,
ਦਾ ਜੱਕਾ ਵੀ ਨਹੀਂ। ਹਾਂ, ਉਹਦਾ
ਅੱਛਾ
ਉਹ ਤਾਂ ਉਂਝੋ ਇੱਕ ਦਿਖਾਵਾ ਹੈ ਬਣਿਆ।
ਕੋਈ ਫਿਕਰ ਨਹੀਂ।
ਸਾਡੇ ਪਿੰਡ ਦਾ ਵੀ ਪ੍ਰਧਾਨ ਬਣਿਆ ਹੋਇਆ, ਉਹ ਕੁਛ ਨਹੀਂ, ਉਹ ਉਹਦੇ ਕਹੇ ਤੇ ਤਾਂ ਕੋਈ ਬੱਚਾ ਨਿਆਣਾ ਵੋਟ ਵੀ ਨਹੀਂ ਪਾਉਂਦਾ।
ਅੱਛਾ।
ਉਹ
ਉਹ ਕਹਿੰਦੇ ਚਾਰ ਸੌ ਤੋਂ ਵੱਧ ਲਵਾਂਗੇ।
ਹਾਂ
ਦੋ ਵੋਟਾਂ ਪਾਈਆਂ, ਦੋ
ਹੈ, ਉਹ ਕਹਿੰਦੇ ਚਾਰ ਸੌ ਤੋਂ ਵੱਧ ਸੀਟਾਂ ਲਵਾਂਗੇ ਦੇਸ਼ 'ਚ ਅਸੀਂ।
ਹੈ,
ਦੋ ਵੋਟਾਂ ਪਾਈ ਜਾਣੀਆਂ ਉਹਦੀ।
ਉਹਨੇ ਨੇੜੇ ਹੋ ਜਾਣਾ ਚਾਰ ਸੌ ਵੋਟ ਰਾਹੀਂ, ਇੰਨੀ ਕਿੱਥੇ ਬਣਨੀ ਆ।
ਆਹ ਉੱਧਰ ਬਾਬਾ ਜੀ ਵੀ ਆ ਗਏ, ਇਹਨਾਂ ਨਾਲ ਵੀ ਹੁਣ ਗੱਲ ਕਰਾਂਗੇ।
ਕੋਈ ਤਾਂ ਪੱਕਾ ਬੰਦਾ
ਕੀ ਨਾਮ ਹੈ ਬਾਬਾ ਜੀ?
ਇਹ ਵੀ ਇਹ ਵੀ ਇਹ ਵੀ ਲੀਡਰ ਦਾ ਬੰਦਾ
ਹੈ ਜੀਤ ਸਿੰਘ, ਜੀਤ ਸਿੰਘ ਲੀਡਰ ਦਾ ਮੁੰਡਾ ਹੈ, ਮੁੱਖ ਮੁੱਖ ਮੰਤਰੀ ਸਾਡੇ ਘਰ ਹੈ ਪ੍ਰਤਾਪ ਸਿੰਘ ਕਰੋ ਪੁੱਛ ਵੀ ਝੂਠਾ।
ਅੱਛਾ,
ਹਾਂ, ਜਿਹੜੇ ਅੱਜ ਮੈਨੂੰ ਤਿੱਤੇ ਤਿੱਤੇ ਵੀ ਡਾਰਾ ਮਾਰਦਾ ਸਾਡੇ ਖਾਨੇ 'ਤੇ ਗੱਲਾਂ ਕਰ ਸੁਣਾਉਂਦਾ ਮੈਨੂੰ। ਹਾਂ, ਹੁਣ ਦੱਸੋ।
ਪ੍ਰਤਾਪ ਸਿੰਘ ਕਹਿੰਦੇ ਤੁਹਾਡੇ ਘਰ ਆਏ ਹੋਏ ਨੇ।
ਹਾਂ, ਆਏ ਹੋਏ ਆ।
ਹਾਂ ਆਏ ਆ ਪਹਿਲਾਂ
ਆਪ ਸੇ ਕਹਿ ਰਹੇ ਜੀ, ਇਹਦਾ ਇਹਦੇ ਬਾਪ ਦਾ ਆੜੀ
ਹਾਂ,
ਹਾਂ
ਦਾ।
ਆੜੀ ਤਾਂ ਹਾਂ ਮੁੱਖ ਕੰਮ ਵੀ ਕਰੇ ਜਿਹੜੇ ਉਹਨੇ ਕਰੇ ਆ।
ਹਾਂਜੀ, ਠੀਕ ਹੈ, ਮੈਂ ਤੁਹਾਡੇ ਕੋਲ ਆ ਰਿਹਾ ਅੰਕਲ ਜੀ।
ਮਰਬੇ ਬੰਦੀ ਚੜਾਈ ਇੱਥੇ ਆ ਕੇ ਕੱਲ੍ਹ ਹੋ ਗਈ ਮਰਬੇ ਬੰਦੀ।
ਇੱਕ ਇਹ ਦੱਸੋ ਵੀ ਉਹ ਲੀਡਰਾਂ ਦੀ ਗੱਲ ਕਰ ਰਹੇ ਹੋ ਤੁਸੀਂ, ਪ੍ਰਤਾਪ ਕੈਰੋਂ ਹੁਣਾਂ ਦੀ ਪੁਰਾਣੇ ਟਾਈਮਾਂ ਦੀ, ਤੇ ਅੱਜ ਦੇ ਲੀਡਰਾਂ 'ਚ ਬ- ਬਦਲਾਅ ਕਾਹਤੋਂ ਇੰਨਾ ਫਰਕ ਕਾਹਤੋਂ ਆ ਗਿਆ?
ਅਸੀਂ ਤਾਂ ਹੁਣ ਦੇਖਦੇ ਹਾਂ ਕਿਆ ਬਣਦਾ ਸਾਡਾ ਵੀ ਜਦੋਂ ਲੋਕ ਚੱਲੇ ਉਦੋਂ ਅਸੀਂ ਚੱਲੇ ਜਾਣਾ, ਪਾਉਣਗੇ ਲੋਕ ਵੋਟਾਂ।
ਆ ਲੋਕ ਨੇ ਤੇ
ਹਾਂ ਨਾ, ਮੈਂ ਕਹਿੰਦਾ ਸਾ ਤੂੰ ਅਸੀਂ ਤਾਂ ਝੂਠ ਨਹੀਂ ਬੋਲਣਾ। ਅਸੀਂ- ਤੁਸੀਂ ਝੂਠ ਬੋਲਦੇ ਮੈਂ ਝੂਠ ਨਹੀਂ ਬੋਲਦਾ।
ਪਹਿਲਾਂ ਵਾਲੇ ਠੀਕ ਸੀ ਕਿ ਹੁਣ ਵਾਲੇ ਠੀਕ ਨੇ ਲੀਡਰ?
ਹੈਂ, ਹੁਣ ਵੀ ਜਿਹੜੇ ਚੰਗੇ ਆ ਠੀਕ, ਬਾਦਲ ਠੀਕ ਤਾਂ, ਬਾਦਲ ਸਾਹਿਬ ਜਮੇ ਠੀਕ ਹੈਂ, ਸੁਖਬੀਰ ਵਧੀਆ।
ਪਹਿਲਾਂ ਵਾਲੇ ਠੀਕ ਸੀ ਕਿ ਹੁਣ ਵਾਲੇ? ਹੁਣ ਸੁਖਬੀਰ ਸੁਖਬੀਰ ਵਧੀਆ ਹੈ?
ਹਾਂ ਹਾਂ, ਸਾਨੂੰ ਸੁਖਬੀਰ ਵੀ ਵਧੀਆ, ਜਿਹਨੂੰ ਨਹੀਂ ਵਧੀਆ ਉਹਨੂੰ ਨਹੀਂ ਵਧੀਆ, ਜਿਹਨੂੰ ਵਧੀਆ।
ਅੱਛਾ, ਹਾਂ, ਨਹੀਂ ਤੁਹਾਡੇ ਵਿਚਾਰ, ਤੁਹਾਡੇ ਆਪਣੇ ਵਿਚਾਰ ਨੇ।
ਹਾਂ
ਤੇ ਫਿਰ punjab ਚੋਂ ਵੱਧ ਸੀਟਾਂ ਕਿਹੜੇ ਲੈ ਜਾਣਗੇ ਹੁਣ?
ਹੈਂ,
punjab ਚੋਂ ਵੱਧ ਸੀਟਾਂ ਕੌਣ ਲੈ ਜੂ?
ਚਾਰ ਪੰਜ ਸੀਟਾਂ ਸੁਣਦੇ ਕਹਿੰਦੇ ਇਹਨਾਂ ਨੇ ਜਿੱਤ ਜਾਣਾ ਅਕਾਲੀਆਂ ਨੇ।
ਕਿੰਨੇ? ਅੱਛਾ, ਬਾਕੀ ਫਿਰ
ਹਾਂ, ਹੋਰ ਨਹੀਂ ਜੇਕਰ ਲੋਕ ਸੁਣਦੇ ਉੱਥੇ ਬਹਿੰਦੇ ਅਸੀਂ ਬੰਦਿਆਂ ਕੋ ਖਾਸੇ ਬੰਦੇ ਪੜ੍ਹਦੇ ਰਹੇ ਨੇ ਉੱਥੇ, ਦੱਸਦੇ ਰਹੇ।
ਤੇ ਬਾਕੀ ਜਿਹੜੀਆਂ ਰਹਿ ਗਈਆਂ?
ਬਾਕੀ ਨਹੀਂ ਹੋਰ ਸਾਨੂੰ ਪਤਾ ਵੀ ਕਿ ਨਹੀਂ ਹੋਣੀ। ਭਾਜਪਾ ਵਾਲੇ ਕਹਿੰਦੇ ਭਾਵੇਂ ਸਾਡੇ ਪੰਜਾਬੀ ਤਾਂ ਵੋਟ ਨਹੀਂ ਪੈਣੀ, ਇੱਥੇ ਨਹੀਂ ਪੈਣੀ ਕਹਿੰਦੇ।
ਭਗਵੰਤ ਮਾਨ ਕਿੰਨੀਆਂ ਕੁ ਲੈ ਜੂ?
ਭਗਵੰਤ ਮਾਨ ਵੀ ਦੋ ਦੋ ਚਾਰ ਇੱਕ ਦੋ ਤਾਂ ਲਿਆਉਗੇ ਤਾਂ ਹੋਰ ਗੱਲ ਨਹੀਂ, ਕੁੱਟ ਖਾ ਕੇ ਆਜੂ, ਕੁੱਟ ਖਾ ਕੇ ਆਜੂ। ਨਹੀਂ ਉਹੀ ਗੱਲ ਕਰਦੇ ਹੁਣ ਤਾਂ ਹੀ ਤਾਂ ਇਹਨੂੰ ਸਭ ਪਤਾ ਜਾਣਦਾ।
ਧੰਨਵਾਦ, ਧੰਨ
ਅਸੀਂ ਪੁਰਾਣੇ ਲੀਡਰ ਆ ਅਸੀਂ। ਹਾਂ, ਸਾਡੇ ਘਰ ਰਿਹਾ ਦੋ ਰਾਤਾਂ। ਹਾਂ, ਅਸੀਂ ਪ੍ਰਤਾਪ ਸਿੰਘ ਕੈਰੋਂ। ਹਾਂ।
ਧੰਨਵਾਦ।
ਪਾਰਟੀ ਜਦ ਨੂੰ ਬਾਤ।
ਅੰਕਲ ਜੀ, ਕੀ ਨਾਮ ਹੈ ਜੀ?
ਸਰ ਭਿੰਦਰ ਸਿੰਘ ਜੀ।
ਠੀਕ ਹੈ ਅੰਕਲ ਜੀ, ਤੁਹਾਡੇ ਇੱਥੇ ਤੁਹਾਨੂੰ ਪਤਾ ਸਾਰੇ ਉਮੀਦਵਾਰ ਲਾਣੇ ਜਾ ਚੁੱਕੇ ਨੇ bjp ਨੂੰ ਛੱਡ ਕੇ, ਕਿਹੜਾ ਠੀਕ ਲੱਗਿਆ ਉਹਨਾਂ ਚੋਂ ਫਿਰ?
ਅਸੀਂ ਤਾਂ ਜੀ ਆਮ ਪਾਰਟੀ ਨੂੰ ਦੇਖਣਾ ਹੀ ਐਤਕੀ ਹਾਲੇ।
ਹੂੰ ਮਾਲਵਿੰਦਰ ਕੰਗ।
ਹਾਂਜੀ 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 ਮਾਲਵਿੰਦਰ ਕੰਗ ਜੀ।
ਠੀਕ ਹੈ, ਉਹ ਕਿਉਂ, ਮਤਲਬ ਕਾਰਨ ਕੀ ਹੈ ਵੀ ਤੁਹਾਨੂੰ ਉਹ ਕਿਉਂ ਵਧੀਆ ਲੱਗ ਰਹੇ ਨੇ?
ਕਾਰਨ ਤਾਂ ਜਿਵੇਂ ਹੁਣ ਆਹ ਟੋਲ ਪਲਾਜ਼ੇ ਹੋ ਗਏ ਜੀ, ਬਿਜਲੀ ਦਾ ਕੰਮ ਖਾਸਾ ਹੋ ਗਿਆ, ਕੰਮ ਕਾਫੀ ਹੋਈ ਜਾਂਦੇ ਜੀ।
ਠੀਕ ਹੈ,
ਹਾਂਜੀ ਹਾਂਜੀ ਬਾਕੀ ਹੁਣ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜਦੋਂ ਕੋਈ ਮੈਨੂੰ ਪੈਸਾ ਆ ਗਿਆ ਸੈਂਟਰ ਤੋਂ ਵੀ ਅਠਾਰਾਂ ਫੁੱਟੀਆਂ ਸੜਕਾਂ ਕਰ ਦੂੰਗਾ, ਕਾਫੀ ਫਰਕ ਪੈਂਦਾ ਜਾਂਦਾ ਜੀ।
ਠੀਕ ਹੈ।
ਹਾਂਜੀ ਹਾਂਜੀ
ਤੇ ਜਿਵੇਂ ਮਤਲਬ ਤਿੰਨ ਸਾਲ ਪਏ ਨੇ, ਤੁਹਾਨੂੰ ਲੱਗਦਾ ਵੀ ਜਿਹੜੇ ਕੰਮ ਨਹੀਂ ਹੋਏ ਉਹ ਵੀ ਹੋ ਜਾਣਗੇ?
ਹਾਂਜੀ ਹਾਂਜੀ ਉਹ ਵੀ ਹੋਣਗੇ ਜੀ। ਕੰਮ ਉਹਨਾਂ ਨੇ ਸਾਰੇ ਕਰਨੇ, ਉਹ ਦੋ ਸਾਲ ਦੇ ਵਿੱਚ ਤਾਂ ਇੰਨਾ ਕੁਛ ਕਰ ਨਹੀਂ ਸਕਦਾ ਜੀ। ਅਤੇ ਬਾਕੀ ਰਿਸ਼ਵਤ ਵੀ ਬੰਦ ਹੋ ਗਈ ਜੀ ਕਾਫੀ। ਹੁਣ ਜਿਹੜੇ ਮੁਲਾਜ਼ਮ ਆ, ਪੁਲਿਸ ਵਾਲੇ ਅਫਸਰ ਵੀ ਜਾਂ ਹੋਰ, ਉਹ ਵੀ ਪ ਮਤਲਬ ਮੁੱਖ ਮੰਤਰੀ ਦੇ ਨਾਲ ਦੇ ਬਣ ਗਏ, ਉਹ ਵੀ ਰਿਸ਼ਵਤ ਮੰਗਦੇ ਨਹੀਂ ਹੈਗੇ। ਹਾਂਜੀ।
ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋ, ਕੰਮ ਬਿਨਾਂ ਪੈਸੇ ਤੋਂ ਹੋ ਜਾਂਦੇ ਨੇ, ਕਈ ਕਹਿੰਦੇ ਨੇ ਪੈਸੇ ਲਈ ਜਾਂਦੇ ਨੇ ਅਜੇ ਵੀ।
ਨਹੀਂ, ਬਿਨਾਂ ਪੈਸੇ ਤੋਂ ਕੰਮ ਹੁੰਦਾ ਜੀ। ਹਾਂਜੀ ਹਾਂਜੀ ਹੁੰਦਾ ਥੋੜ੍ਹਾ, ਇੱਕ ਦੋ ਗੇੜੇ ਤਾਂ ਵੱਧ ਮਰਾਉਂਦੇ ਜ਼ਰੂਰ। ਹਾਂਜੀ, ਕੰਮ ਹੋ ਰਿਹਾ।
ਗੁੱਸਾ ਉਹਨਾਂ ਨੂੰ।
ਪਤਾ ਨਹੀਂ ਕਿਆ ਚੱਕਰ ਹੈ ਜੀ, ਜਾਣੀ ਉਹਨਾਂ ਦੇ ਮਨ ਦੇ ਵਿੱਚ ਡਰ ਜ਼ਰੂਰ ਆ ਸੀ ਐਮ ਦਾ। ਹਾਂਜੀ ਹਾਂਜੀ
ਮਤਲਬ ਜੇ bjp ਦੀ ਗੱਲ ਕਰੀਏ, ਉਹਦਾ ਦੱਸੋ ਕਿੰਨਾ ਕੁ ਪ੍ਰਭਾਵ ਹੈ?
bjp ਦਾ ਪ੍ਰਭਾਵ ਬਹੁਤ ਘੱਟ ਹੈ ਜੀ। bjp ਦਾ ਤਾਂ ਜਿਵੇਂ ਹੁਣ ਸੈਂਟਰ ਤੋਂ ਪੈਸਾ ਆਉਣਾ ਜੀ, ਉਹਨਾਂ ਨੇ ਪੈਸਾ ਰੋਕ ਲਿਆ ਜੀ, ਉਹਦੇ ਕਰਕੇ ਪ੍ਰਭਾਵ ਬੜਾ ਘੱਟ ਗਿਆ ਜੀ। ਹਾਂਜੀ ਹਾਂਜੀ ਜਿਵੇਂ ਹੁਣ ਸੱਤ ਸੌ ਕਿਸਾਨ ਦੇ ਮੌਤ ਹੋ ਗਈ, ਉਹਦੇ ਬਾਰੇ ਨਹੀਂ ਬੋਲਦੇ ਹੈਗੇ ਉਹ, ਕਾਫੀ ਉਹਨਾਂ ਨੇ ਉਹ ਕਰਿਆ।
ਇੱਕ ਨਾ ਫਿਰ ਤੁਸੀਂ ਕਹਿ ਰਹੇ ਹੋ ਵੀ ਭਗਵੰਤ ਮਾਨ ਵਧੀਆ ਕੰਮ ਕਰ ਰਹੇ ਨੇ, ਚਲੋ ਸਰਕਾਰ, ਪਰ Sukhbirbadal ਕਹਿੰਦਾ ਵੀ ਅਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਹੋਈ ਹੈ, ਵੀ ਭਗਵੰਤ ਮਾਨ ਨੇ ਤਾਂ ਪੰਜਾਬ ਖਤਰੇ 'ਚ ਪਾ ਦਿੱਤਾ। ਫਿਰ ਉਹ ਤੁਹਾਨੂੰ ਲੱਗਦਾ ਵੀ ਖਤਰੇ 'ਚ ਪਾ ਦਿੱਤਾ?
ਨਹੀਂ, Sukhbirbadal ਨੂੰ ਜਿਹੜੀਆਂ ਪਹਿਲਾਂ ਸਰਕਾਰਾਂ ਨੇ ਉਹ ਆਪਣੇ ਹਿਸਾਬ ਨਾਲ ਕੰਮ ਕਰ ਗਏ, ਉਹ ਵੀ ਠੀਕ ਕਰ ਗਏ, ਉਹਨਾਂ ਨੂੰ ਵੀ ਅਸੀਂ ਕਾਹਨੂੰ ਮਾੜਾ ਕਹਿਣਾ ਜੀ। ਹਾਂਜੀ ਹਾਂਜੀ
ਵੀ ਖਤਰੇ 'ਚ ਕਿਉਂ ਲੱਗ ਰਿਹਾ ਪੰਜਾਬ ਉਹਨਾਂ ਨੂੰ?
ਖਤਰੇ ਬਾਰੇ ਇਹਨੂੰ ਸਾਨੂੰ ਕੋਈ ਪਤਾ ਨਹੀਂ, ਕੋਈ ਖਤਰਾ ਜੀ
ਨਹੀਂ ਹੈਗੇ ਖਤਰੇ 'ਚ
ਪੰਜਾਬ ਨੂੰ ਕੋਈ ਕੋਈ ਖਤਰਾ ਨਹੀਂ ਹੈਗਾ ਜੀ। ਪੰਜਾਬ ਨੂੰ ਕਾਹਦਾ ਖਤਰਾ ਹੈ?
ਪੰਥ ਨੂੰ?
ਹਾਂਜੀ, ਪੰਥ ਬਾਰੇ ਨਹੀਂ ਕਹਿ ਸਕਦੇ ਅਸੀਂ, ਕੋਈ ਐਂ ਦਾੜੀ ਤੇ ਦਾੜੀ ਕੱਟੀ ਹੋਈ ਆ, ਪੰਥ ਬਾਰੇ ਸਾਨੂੰ ਇੰਨਾ ਜਾਣਕਾਰੀ ਹੈ ਹੀ ਨਹੀਂ, ਨੌਲੇਜ ਹੈ ਨਹੀਂ ਆਪਾਂ ਨੂੰ।
ਪੰਥ ਨੂੰ। ਚਲੋ ਇਹ ਦੱਸੋ ਵੀ ਜਿਵੇਂ ਹੁਣ,
ਸਾਨੂੰ ਹੁਣ ਪੰਜ ਵਜੇ ਲਾਈਟ ਆ ਜਾਂਦੀ ਹੈ ਜੀ ਸਵੇਰੇ ਮੋਟਰਾਂ 'ਤੇ, ਮੋਟਰਾਂ 'ਤੇ ਲਾਈਟ ਆਈ ਨਾ ਦਸ ਵਜੇ ਗਿਆਰਾਂ ਸਾਡਾ ਕੰਮ ਮੁੱਕ ਜਾਂਦਾ।
ਠੀਕ ਹੈ,
ਸਾਨੂੰ ਇਹੀ ਬਹੁਤ ਜ਼ਿਆਦਾ ਉਹ ਹੋ ਗਿਆ ਜੀ।
ਇਹ ਦੱਸੋ ਵੀ sgpc ਹੈ ਜਿਹੜੀ, ਤੁਹਾਨੂੰ ਪਤਾ ਹੈ ਉਹਦੇ ਵਿੱਚ ਵੀ ਚੋਣਾਂ ਦੀ ਗੱਲ ਕਰ ਰਹੇ ਨੇ ਵੀ ਦੁਬਾਰਾ ਹੋਣੀ ਚਾਹੀਦੀਆਂ ਨੇ ਨਾ, ਵੀ ਕੋਈ ਹੋਰ ਹੋਣੀ ਚਾਹੀਦੀ ਹੈ?
ਹਾਂਜੀ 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 ਐਸੀ ਵੀ ਚੋਣਾਂ ਹੋਣੀਆਂ ਚਾਹੀਦੀਆਂ ਦੁਬਾਰਾ ਜੀ।
ਫਿਰ ਕਿਹਦੇ ਹੱਥਾਂ 'ਚ ਪ੍ਰਬੰਧ ਆਵੇ ਵੀ ਜਿਹੜਾ sgpc ਦੇ ਪ੍ਰਬੰਧ ਵਧੀਆ ਚੱਲਣਗੇ ਅੱਗੋਂ? ਉਹ ਤਾਂ ਫਿਰ ਉਹੀ ਨੇ ਢੀਂਡਸਾ, ਬੀਬੀ ਜਗੀਰ ਕੌਰ, ਉਧਰ ਹੀ akalidal 'ਚ ਹੀ ਨੇ ਸਾਰੇ ਉਹ।
ਨਹੀਂ, ਪੁਰਾਣੇ ਬੰਦੇ ਤਾਂ ਹੁਣ ਆਏ, ਜਦੋਂ ਵ- ਵੋਟਾਂ ਪੈਣਗੀਆਂ ਨਵੇਂ ਬੰਦਿਆਂ ਨੂੰ ਪਤਾ ਲੱਗ ਜਾਣਾ ਜੀ।
ਭਾਈ ਰਣਜੀਤ ਸਿੰਘ ਨੂੰ ਜਾਣਦੇ ਹੋਣੇ ਹੋ?
ਹਾਂਜੀ,
ਭਾਈ ਰਣਜੀਤ ਸਿੰਘ ਨੂੰ ਜਾਣਦੇ ਹੋ ਤੁਸੀਂ, ਹਨਾ, ਸਾਬਕਾ ਜਥੇਦਾਰ ਅਕਾਲ ਤਖਤ ਦੇ?
ਮੈਂ ਨਹੀਂ ਜਾਣਦਾ, ਇਹ ਗਏ ਨਹੀਂ ਹੈਗੇ ਉੱਥੇ ਜੀ।
ਨਹੀਂ, ਕਿੱਦਾਂ ਦਾ ਹੋਣਾ ਚਾਹੀਦਾ ਵੀ ਧਾਰਮਿਕ ਲੀਡਰ ਤੁਹਾਡਾ?
ਧਾਰਮਿਕ ਲੀਡਰ ਦਾ ਹੁਣ ਵਧੀਆ ਹੋਣਾ ਚਾਹੀਦਾ ਜੀ।
ਠੀਕ ਹੈ।
ਜਿਵੇਂ ਹੁਣ ਅਸੀਂ ਇੱਥੋਂ amritsar ਜਾਣਾ ਜੀ ਅਤੇ ਉੱਥੇ ਸਾਨੂੰ ਕਮਰਿਆਂ ਦੀ ਲੋੜ ਹੁੰਦੀ, ਸਾਨੂੰ ਕਮਰੇ ਨਹੀਂ ਮਿਲਦੇ ਹੈਗੇ ਜਾ ਕੇ।
ਹਾਂ, ਅੱਛਾ, ਸਮੱਸਿਆ ਹੈਗੀ, ਸਮੱਸਿਆ ਹੈਗੀ।
ਹਾਂਜੀ ਹਾਂਜੀ ਹਾਂਜੀ, ਸਮੱਸਿਆ ਹੈਗੀ ਜੀ।
ਅੱਛਾ, ਸਰਾਂ ਦੀ ਘਟਾ- ਘਾਟ ਹੈ ਮਤਲਬ?
ਸਰਾਂ ਪੂਰੀ ਹੈ ਜੀ ਉੱਥੇ।
ਅੱਛਾ,
ਉਹਨਾਂ ਦੇ ਜਿਹੜੇ ਜ- ਕੋਈ ਜਾਣੇ ਪਛਾਣੇ ਬੰਦੇ ਹੁੰਦੇ ਉਹਨਾਂ ਨੂੰ ਕਮਰੇ ਦੇ ਦਿੰਦੇ ਆ ਉਹ, ਜਿਹੜੇ ਆਮ ਬੰਦੇ ਜਾਂਦੇ ਉਹਨਾਂ ਨੂੰ ਕੋਈ ਕਮਰਾ ਨਹੀਂ ਮਿਲਦਾ।
ਠੀਕ ਹੈ। ਸਿਆਸਤ ਚੱਲਦੀ ਹੈ ਮਤਲਬ ਉੱਥੇ ਵੀ।
ਇਹ ਨਹੀਂ ਪਤਾ ਜੀ ਕਿਵੇਂ ਹੈ ਜੀ, ਕਿਵੇਂ ਨਹੀਂ। ਅਸੀਂ ਆਪ ਗਏ ਜਾ ਗਏ, ਉੱਥੇ ਕਮਰਾ ਸਾਨੂੰ ਮਿਲਿਆ ਨਹੀਂ ਹੈਗਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਇਸੇ ਪਿੰਡ ਦੇ ਹੋ ਜੀ?
ਇਹ ਬਰਸਾਲਪੁਰ ਤੋਂ ਜੀ।
ਠੀਕ ਹੈ। ਚਲੋ, ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ, ਬਜ਼ੁਰਗਾਂ ਨੇ, ਕਿ ਕਿਹੜੇ ਲੀਡਰ ਨੂੰ ਪਸੰਦ ਕਰਦੇ ਨੇ, ਕਿਸਨੇ ਕੰਮ ਕੀਤਾ, ਨਹੀਂ ਕੀਤਾ, ਜਾਂ ਕਿਸ ਤਰੀਕੇ ਦੇ ਵਿਚਾਰ ਨੇ ਉਹਨਾਂ ਨੇ ਆਪਣੇ ਆਪਣੇ ਰੱਖੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Anandpur Sahib.